ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਕਸ਼ਮੀਰ ਸਿੰਘ ਖੁੰਡਾ, ਮੇਰੇ ਨਾਲ ਮੇਰੇ ਨੌਜਵਾਨ ਸਾਥੀ ਬੈਠੇ ਨੇ। ਅਸੀਂ ਹਾਸ਼ੀਆ ਲੋਕ ਦਲ, ਦਲਿਤ ਸੰਯੁਕਤ ਮੋਰਚਾ ਤੇ M&B 12.5% ਰਾਖਵਾਂਕਰਨ ਬਚਾਓ ਮੋਰਚੇ ਵੱਲੋਂ ਅੱਜ ਬਹੁਤ ਹੀ ਇੱਕ ਸਨਸਨੀਖੇਜ ਪ੍ਰਗਟਾਵਾ ਕਰਨ ਜਾ ਰਹੇ ਹਾਂ ਕਿ ਡਿਪਾਰਟਮੈਂਟ ਆਫ ਫੂਡ ਸਪਲਾਈ ਪੰਜਾਬ ਵੱਲੋਂ ਪੰਜਾਬ ਦੇ ਹਰੇਕ ਜ਼ਿਲ੍ਹੇ ਦੇ ਵਿੱਚ ਰਾਸ਼ਨ ਦੇ ਡਿਪੂਆਂ ਦੀ ਵੰਡ ਕੀਤੀ ਜਾ ਰਹੀ ਹੈ। ਉਹਦੇ ਵਾਸਤੇ 10,003 ਅਸਾਮੀਆਂ ਜਿਹੜੀਆਂ ਕੱਢੀਆਂ ਗਈਆਂ ਨੇ, ਉਹ 10,003 ਅਸਾਮੀਆਂ ਦੇ ਵਿੱਚੋਂ ਜੋ ਸ਼ਡਿਊਲਡ ਕਾਸਟਾਂ ਵਾਸਤੇ ਬਣਦੀਆਂ ਅਸਾਮੀਆਂ ਸਨ, ਉਹ ਹਨ 2501, 2501। ਪਰ ਇਹਦੇ ਵਿੱਚੋਂ ਜਿਹੜਾ ਰਾਖਵਾਂਕਰਨ ਜ਼ਿਲ੍ਹੇ ਵਾਈਜ਼ ਹਰ ਜ਼ਿਲ੍ਹੇ ਵੱਲੋਂ ਜਿਹੜਾ ਦਿੱਤਾ ਗਿਆ ਹੈ, ਉਹ ਟੋਟਲ ਪੰਜਾਬ ਦੇ ਵਿੱਚ 841 ਪੋਸਟਾਂ ਜਿਹੜੀਆਂ ਉਹ ਦਿੱਤੀਆਂ ਜਾ ਰਹੀਆਂ, ਜਿਹਦਾ ਮਤਲਬ ਇਹ ਬਣਦਾ ਕਿ 841 ਪੋਸਟਾਂ ਦੇ ਕੇ 1660 ਪੋਸਟਾਂ ਸਿੱਧੀਆਂ ਦੀਆਂ ਸਿੱਧੀਆਂ ਜਿਹੜੀਆਂ ਸ਼ਡਿਊਲਡ ਕਾਸਟਾਂ ਦੀਆਂ, ਉਹ ਇਹਨਾਂ ਤੋਂ ਖੋਹ ਕੇ ਕਿਸੇ ਹੋਰ ਕੈਟਾਗਰੀ ਨੂੰ ਦਿੱਤੀਆਂ ਜਾ ਰਹੀਆਂ ਨੇ। ਤੇ ਇਹ 1660 ਪੋਸਟਾਂ ਜੋ ਬਣਦੀਆਂ ਨੇ, ਤੇ ਜੇ ਇਹਨਾਂ ਦਾ ਕੁੱਲ ਕਹੀਏ ਵੀ 2501 ਪੋਸਟਾਂ ਦੇ ਵਿੱਚੋਂ ਜੋ ਸ਼ਡਿਊਲਡ ਕਾਸਟਾਂ ਦੇ ਵਾਸਤੇ ਬਣਦੀਆਂ ਨੇ, ਉਹਨਾਂ ਦੇ ਵਿੱਚੋਂ ਮਜ਼੍ਹਬੀ ਸਿੱਖ ਅਤੇ ਵਾਲਮੀਕੀਆਂ ਲਈ 1250 ਪੋਸਟਾਂ ਬਣਦੀਆਂ ਨੇ। ਤੇ ਇਹਨਾਂ ਦੀ ਵੀ ਸਬ ਕਲਾਸੀਫਿਕੇਸ਼ਨ ਜਿਹੜੀ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਉਹ ਨਹੀਂ ਕੀਤੀ ਗਈ। ਸਾਡੇ ਮਾਣਯੋਗ ਮੰਤਰੀ ਸਾਹਿਬ ਸ਼੍ਰੀ ਲਾਲ ਚੰਦ ਜੀ ਕਟਾਰੂਚੱਕ, ਉਹਨਾਂ ਨੂੰ ਬੇਨਤੀ ਹੈ ਕਿ ਉਹਨਾਂ ਦੇ ਮਹਿਕਮੇ ਦੇ ਵਿੱਚ ਸ਼ਡਿਊਲਡ ਕਾਸਟਾਂ ਨੂੰ ਜੋ ਇਹਨਾਂ ਦਾ ਹਿੱਸਾ ਦਾ Scheduled Caste Act in Services 2006 ਦੇ ਮੁਤਾਬਕ ਰਾਖਵਾਂਕਰਨ ਪਾਲਿਸੀ ਹੈ, ਤੇ ਇਸ ਪਾਲਿਸੀ ਦੇ ਤਹਿਤ ਜਦੋਂ ਇਹ ਕਿਹਾ ਜਾਂਦਾ ਹੈ ਕਿ ਇਨ ਸਰਵਿਸਿਜ਼, ਤੇ ਇਨ ਸਰਵਿਸਿਜ਼ ਮੀਨ ਹਰ ਤਰ੍ਹਾਂ ਦੀ ਸਰਵਿਸਿਜ਼, ਤੇ ਇਸ ਸਰਵਿਸ ਦੇ ਵਿੱਚ ਸਿੱਧੀਆਂ ਜਿਹੜੀਆਂ ਨੇ 1660 ਪੋਸਟਾਂ ਸ਼ਡਿਊਲਡ ਕਾਸਟਾਂ ਦੀਆਂ ਕੱਢ ਕੇ ਕਿਸੇ ਹੋਰ ਕੈਟਾਗਰੀ ਨੂੰ ਦਿੱਤੀਆਂ ਜਾ ਰਹੀਆਂ ਨੇ। ਸੋ ਇਹ ਬਹੁਤ ਹੀ ਘਿਨਾਉਣੀ ਤੇ ਮਾੜੀ ਗੱਲ ਹੈ ਕਿ ਅਫਸਰਾਨ ਸਾਹਿਬਾਨ ਇਸ ਦਾ ਪਤਾ ਹੀ ਨਹੀਂ ਕਿਸੇ ਨੂੰ ਲੱਗਣ ਦੇ ਰਹੇ ਤੇ ਨਾ ਸਹੀ ਦੱਸ ਰਹੇ ਨੇ। ਸੋ ਅਸੀਂ ਬੇਨਤੀ ਕਰਦੇ ਹਾਂ ਪੰਜਾਬ ਸਰਕਾਰ ਅੱਗੇ, ਮੰਤਰੀ ਸਾਹਿਬ ਫੂਡ ਸਪਲਾਈ ਡਿਪਾਰਟਮੈਂਟ ਅੱਗੇ ਕਿ ਇਹ ਜਿਹੜਾ ਪੋਸਟਾਂ, 10,003 ਪੋਸਟਾਂ ਕੱਢੀਆਂ ਗਈਆਂ ਹਨ, ਉਹਨਾਂ ਦੇ ਵਿੱਚੋਂ 2501 ਪੋਸਟ ਜਿਹੜੀ ਸ਼ਡਿਊਲਡ ਕਾਸਟ ਵਾਸਤੇ ਬਣਦੀ ਹੈ ਤੇ ਜਿਨ੍ਹਾਂ ਦੇ ਵਿੱਚੋਂ ਸਿਰਫ 841 ਪੋਸਟਾਂ ਸ਼ੋਅ ਕੀਤੀਆਂ ਜਾ ਰਹੀਆਂ ਨੇ, ਇਹਨਾਂ ਨੂੰ ਰਾਖਵਾਂਕਰਨ ਦੇਣ ਬਾਰੇ ਤੇ 1660 ਪੋਸਟਾਂ ਜੋ ਸ਼ਡਿਊਲਡ ਕਾਸਟਾਂ ਦੀਆਂ ਹੋਰ ਦਿੱਤੀਆਂ ਜਾਣੀਆਂ ਬਣਦੀਆਂ ਨੇ, ਇਹਦੇ ਵਾਸਤੇ ਤੁਰੰਤ ਜਿਹੜਾ ਹਰੇਕ ਜ਼ਿਲ੍ਹੇ ਵੱਲੋਂ, ਤੇ ਮੈਂ ਇਹ ਕਹੂੰਗਾ ਹਰੇਕ ਜ਼ਿਲ੍ਹੇ ਦੀ ਬਜਾਏ ਸਟੇਟ ਵੱਲੋਂ ਹੀ ਇੱਕ ਕੋਰੀਜੈਂਡਮ ਦੇ ਕੇ ਇਹ ਪੋਸਟਾਂ ਜਿਹੜੀਆਂ ਨੇ ਮੁੜ ਜੋ ਸ਼ਡਿਊਲਡ ਕਾਸਟਾਂ ਦੀਆਂ ਬਣਦੀਆਂ ਨੇ ਸ਼ਡਿਊਲਡ ਕਾਸਟ ਐਕਟ ਦੇ ਮੁਤਾਬਕ, ਉਹ ਜਿਹੜੀਆਂ ਉਹ ਦਿੱਤੀਆਂ ਜਾਣੀਆਂ ਚਾਹੀਦੀਆਂ ਨੇ ਤੇ ਜੋ ਇਹਦੇ ਵਿੱਚ 50% ਮਜ਼੍ਹਬੀ ਤੇ ਵਾਲਮੀਕੀਆਂ ਦੇ ਹਿੱਸਾ, ਉਹ ਵੀ ਉਹਨਾਂ ਨੂੰ ਪ੍ਰਾਪਰ ਦਿੱਤਾ ਜਾਣਾ ਚਾਹੀਦਾ, ਤਾਂ ਕਿ ਕਿਸੇ ਦੇ ਨਾਲ ਵੀ ਜਿਹੜੀ ਹੈ ਉਹ ਧੱਕਾ ਨਾ ਹੋਵੇ। ਜੋ ਰਾਖਵਾਂਕਰਨ ਪਾਲਿਸੀ ਹੈ ਪੰਜਾਬ ਦੀ, ਉਹਨੂੰ ਜਿਉਂ ਦਾ ਤਿਉਂ ਲਾਗੂ ਕੀਤਾ ਜਾਵੇ, ਕਿਉਂਕਿ ਪੰਜਾਬ ਸਰਕਾਰ ਵੱਲੋਂ ਹੀ ਤੇ ਪੰਜਾਬ ਦੇ M&B ਵਰਗ ਵੱਲੋਂ ਸੁਪਰੀਮ ਕੋਰਟ ਆਫ ਇੰਡੀਆ ਦੇ ਵਿੱਚ ਜੋ ਇੱਕ ਕੇਸ ਤਕਰੀਬਨ 20 ਸਾਲ ਲੜਿਆ ਗਿਆ ਹੈ ਤੇ ਜਿਸ ਦੇ ਆਰਡਰ ਦੇ ਮੁਤਾਬਕ ਜੋ ਸਬ ਕਲਾਸੀਫਿਕੇਸ਼ਨ ਹੈ, ਉਸ ਨੂੰ ਕਾਂਸਟੀਟਿਊਸ਼ਨਲ ਸਹੀ ਠਹਿਰਾਇਆ ਗਿਆ ਹੈ। ਸੱਤ ਜੱਜਾਂ ਨੇ ਇਸ ਤੇ ਫੈਸਲਾ ਦੇ ਦਿੱਤਾ ਹੈ। ਤੋ ਜੇ ਕਾਂਸਟੀਟਿਊਸ਼ਨਲ ਬੈਂਚ ਦੇ ਫੈਸਲੇ ਨੂੰ ਸਾਹਮਣੇ ਰੱਖਦਿਆਂ ਹੋਇਆਂ ਵੀ ਤੇ ਜੋ ਪੰਜਾਬ ਦੀ ਸ਼ਡਿਊਲਡ ਕਾਸਟ ਰਾਖਵਾਂਕਰਨ ਦੀ ਪਾਲਿਸੀ ਹੈ, ਉਸ ਨੂੰ ਅੱਖੋਂ ਪਰੋਖੇ ਕੀਤਾ ਜਾਂਦਾ ਹੈ ਤੇ ਇਸ ਤੋਂ ਲੱਗਦਾ ਹੈ ਕਿ ਇਹ ਜਿਵੇਂ ਜੰਗਲ ਰਾਜ ਹੋਵੇ। ਸੋ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਜੋ ਪੋਸਟਾਂ ਬਣਦੀਆਂ ਹਨ ਸਿਵਲ ਸਪਲਾਈ ਡਿਪਾਰਟਮੈਂਟ ਦੇ ਵਿੱਚ ਅਨੁਸੂਚਿਤ ਜਾਤੀ ਦੀਆਂ ਤੇ ਅਨੁਸੂਚਿਤ ਜਾਤੀਆਂ ਵਿੱਚੋਂ ਮਜ਼੍ਹਬੀ ਸਿੱਖ ਤੇ ਵਾਲਮੀਕੀ ਦੀਆਂ, ਉਹਨਾਂ ਨੂੰ ਉਹ ਦਿੱਤੀਆਂ ਜਾਣੀਆਂ ਚਾਹੀਦੀਆਂ ਹਨ। ਇਸ ਦੀ ਦੁਬਾਰਾ ਸਾਡੀ ਜਿਹੜੀ ਆ, ਇਹ ਸਾਡੀ ਆਵੇਦਨ ਹੈ, ਸਾਡੀ ਬੇਨਤੀ ਹੈ ਤੇ ਸਾਰੀਆਂ ਸੰਸਥਾਵਾਂ ਨੂੰ ਬੇਨਤੀ ਹੈ, ਪੰਜਾਬ ਦੇ ਵਿੱਚ ਜਿੰਨੀਆਂ ਸੰਸਥਾਵਾਂ ਨੇ ਤੇ ਜਿੰਨੇ ਵੀ ਸ਼ਡਿਊਲਡ ਕਾਸਟ, ਬਲਕਿ ਹਰ ਕਿਸੇ ਕੈਟਾਗਰੀ ਨੂੰ ਜੋ ਹਿੱਸਾ ਉਹਦਾ ਮਿਲਦਾ ਹੈ, ਉਹ ਇਸ ਹੱਕ ਵਿੱਚ ਹਨ ਕਿ ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਉਹ ਸਾਰੇ ਇਸ ਹੱਕ ਵਿੱਚ ਆਪਣੀ ਆਵਾਜ਼ ਬੁਲੰਦ ਕਰਨ, ਇਹੀ ਮੇਰੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।